ਪਿੰਡ ਚੀਮਾ ਖੁੱਡੀ ਵਿੱਚ ਤੇਂਦੂਏ ਦੀ ਦਹਿਸ਼ਤ। ਪਿੰਡ ਚੀਮਾ ਖੁੱਡੀ ਵਿੱਚ ਬੀਤੇ ਦਿਨਾਂ ਤੋਂ ਰਾਤ ਨੂੰ ਕਿਸੇ ਮਾਸਖੋਰੇ ਜਾਨਵਰ ਨੇ ਕਿਸਾਨਾਂ ਦੇ ਪਸ਼ੂਆਂ ਤੇ ਬੱਕਰੀਆਂ ਅਤੇ ਨੌਜਵਾਨਾਂ ਤੇ ਹਮਲਾ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਾਸਖੋਰੇ ਜਾਨਵਰ ਨੇ ਇਲਾਕੇ ਵਿੱਚ ਲੋਕਾਂ ਦੇ ਸਾਹ ਸੁਕਾਏ ਹੋਏ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਕਈ ਵਾਰ ਉਹਨਾਂ ਨੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ, ਪਰ ਕਿਸੇ ਵੀ ਅਧਿਕਾਰੀ ਨੇ ਇਲਾਕੇ ਦੀ ਸਾਰ ਨਹੀਂ ਲਈ। ਇਸ ਸਬੰਧ ਵਿੱਚ ਇਲਾਕੇ ਦੇ ਲੋਕਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਤੇਂਦੂਏ ਨੇ ਕਈ ਜਾਨਵਰ ਖਾਧੇ ਹਨ ਤੇ ਨੌਜਵਾਨ ਤੇ ਵੀ ਹਮਲਾ ਕੀਤਾ, ਜਿਸ ਨਾਲ ਇਲਾਕਾ ਵਾਸੀ ਸਹਿਮੇ ਹੋਏ ਹਨ।
ਕੀ ਨਾਮ ਹੈ ਤੁਹਾਡਾ?
ਮੱਖਣ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਚੀਮਾ ਖੁੱਡੀ।
ਤੇ ਰਾਤ ਜੋ ਵਾਕਿਆ ਹੋਇਆ, ਕੀ ਕੀ ਵਾਕਿਆ ਹੋਇਆ?
ਅਸੀਂ ਬਾਹਰ ਵਿਹੜੇ 'ਚ ਹੀ ਲੰਮੇ ਪਏ ਸੀਗੇ ਤੇ 11 ਕੁ ਦਾ ਟਾਈਮ ਸੀਗਾ ਤੇ ਇਹ ਮੁੰਡਾ ਆਪਣਾ ਫੋਨ ਵੇਂਦਾ ਸੀ ਤੇ ਫੋਨ ਬੰਦ ਲੱਗਾ ਕਰਨ, 12 ਕੁ ਵਜੇ ਦਾ ਟਾਈਮ।
ਕੌਣ ਕੌਣ ਲੜਕਾ ਹੈ?
ਇਹ ਸਾਡਾ ਭਤੀਜਾ ਲੱਗਦਾ।
ਓਕੇ।
ਜਸਪਾਲ ਸਿੰਘ।
ਠੀਕ ਹੈ ਜੀ।
ਹਾਂਜੀ, ਤੇ ਇਹ ਲਾਲਾ ਫੋਨ ਬੰਦ ਕਰਕੇ ਆਪਣਾ ਪਿਸ਼ਾਬ ਕਰਕੇ ਬਾਥਰੂਮ ਕਰਨ ਉੱਠਿਆ ਤੇ ਮੁੜ ਕੇ ਇਹਦੀ ਨਿਗਾਹ ਪੈ ਗਈ ਇੱਧਰ। ਆਂਦਾ ਡੈਡੀ, ਜਿਹੜਾ ਕਹਿੰਦੇ ਚੀਤਾ ਆ ਗਿਆ ਈ ਉਹ। ਮੇਰੇ ਲਾਗੋਂ ਡੰਡਾ ਚੁੱਕ ਕੇ ਮੈਨੂੰ ਠਾਲ ਕੇ ਤੇ ਮੈਂ ਵੀ ਨਾਲ ਹੀ, ਤੇ ਇਹਨੇ ਉਹਦੇ ਤੇ ਵਾਰ ਕੀਤਾ ਤੇ ਉਹਨੇ ਇਹਦੇ ਤੇ ਕੀਤਾ ਤੇ ਇਹਨੇ ਉਹਦੇ ਤੇ ਕੀਤਾ ਤੇ ਇਹਨੂੰ ਖਿੱਚ ਕੇ ਤੇ ਇਹਦੇ ਮੋਢੇ ਤੇ ਵੀ ਸੱਟ ਲੱਗੀ ਆ।
ਤੇ ਕਿਸ ਸਾਈਡ ਤੋਂ ਚੜਿਆ ਚੀਤਾ, ਕਿੱਧਰ ਨੂੰ ਚੜਿਆ ਸੀਗਾ?
ਇੱਧਰਲੀ ਸਾਈਡ ਤੋਂ। ਆਹ ਵੀ ਇਹਦੀ ਝਰੀਟਾਂ ਵੀ ਪਈਆਂ।
ਦਾਗ ਲੱਗੇ ਹੋਏ ਨੇ। ਬਾਕੀ ਮੁੰਡੇ ਸਾਡੇ ਦੇ ਸੱਟ ਵੀ ਬਹੁਤ ਲੱਗੀ।
ਉਦੋਂ ਨੂੰ ਸਾਰੇ ਉੱਠ ਕੇ ਰੌਲਾ ਪੈ ਗਿਆ, ਰੌਲਾ ਪੈਣੇ ਕਰਕੇ ਭੱਜ ਗਿਆ।
ਤੇ ਇਸ ਤੋਂ ਇਲਾਵਾ ਹੋਰ ਵੀ ਉਹਨੇ ਕੋਈ ਵਾਰਦਾਤ ਕੀਤੀ ਪਿੰਡ 'ਚ?
ਇੱਥੋਂ ਇੱਕ ਦਿਨ ਪਹਿਲਾਂ ਸਾਡੇ ਤੋਂ ਆ ਲਾਗੇ ਸਾਡਾ ਭਰਾ ਹੀ ਲੱਗਦਾ ਜੈਬ ਸਿੰਘ ਤੇ ਉਹਦੇ ਵੀ ਬੱਕਰੀ ਖਾ ਗਿਆ।
ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੋ ਕਹਿੰਦੇ ਆ ਲਾਲਾ, ਸਰਕਾਰ ਜਿਹੜੀ ਆ ਅਜੇ ਕੋਈ ਸੁਣਦੀ ਕਹਿੰਦੀ ਨਹੀਂ, ਮਹੀਨਾ ਹੋ ਚੱਲਿਆ ਇਸ ਗੱਲ ਨੂੰ ਚੱਲਦੀ ਨੂੰ, ਰੌਲਾ ਪੈਂਦੇ ਨੂੰ, ਤੇ ਕੋਈ ਵੀ ਲਾਲਾ ਜੇ ਕਿਸੇ ਕੋਈ ਜਾਂਦੀ ਆ ਗੱਲ ਤੇ ਹਰ ਇੱਕ ਟਾਲਦਾ ਵਾ ਕੋਈ, ਤੇ ਬੰਦੋਬਸਤ ਕਰਕੇ ਫੜਿਆ ਜਾਵੇ ਲਾਲਾ, ਨੁਕਸਾਨ ਕਿਤੇ ਵੀ ਕਿਸੇ ਦਾ ਵੀ ਕਰ ਸਕਦਾ ਵਾ।
ਜੰਗਲ ਵਿਭਾਗ ਵਾਲਿਆਂ ਨੂੰ ਕੀਤੀ ਕੰਪਲੇਨ।
ਕਿ ਡੰਗਰ ਦਾ ਕਰ ਸਕਦਾ ਕਿ ਬੰਦੇ ਦਾ।
ਜੰਗਲ ਵਿਭਾਗ ਵਾਲਿਆਂ ਨੂੰ ਕੀਤੀ ਦੋ ਤਿੰਨ ਵਾਰੀ ਕੰਪਲੇਨ ਤੇ ਉਹ ਆਏ ਨਹੀਂ ਅਜੇ ਵੇਖਣ, ਤੇ ਉਹ ਫਾਰਮੈਲਿਟੀ ਜੀ ਫੋਨ ਤੇ ਪੂਰੀ ਕਰ ਦਿੰਦੇ ਆ ਤੇ ਆਉਂਦੇ ਨਹੀਂ ਆ ਵੇਖਣ।
ਨਹੀਂ, ਉਹਨਾਂ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ ਇੱਥੇ?
ਨਹੀਂ, ਅੱਜ ਆਏ ਸੀ, ਫਾਰਮੈਲਿਟੀ ਕੀਤੀ ਉਹਨਾਂ ਪੂਰੀ ਹੁੰਦਾ ਤੇ ਬਾਕੀ ਉਹਨਾਂ ਨੇ ਕਹਿਣ ਦੇ ਕੈਮਰੇ ਲਾਉਣੇ, ਕੈਮਰੇ ਅਜੇ ਤੱਕ ਲਾ ਕੇ ਨਹੀਂ ਗਏ।
ਅੱਜ ਆਏ।
ਇਹ ਭਾਈ, ਕੀ ਨਾਮ ਤੁਹਾਡਾ?
ਅਜੈਬ ਸਿੰਘ।
ਪਿੰਡ ਕਿਹੜਾ ਜੀ?
ਚੀਮਾ ਖੁੱਡੀ।
ਤੇ ਕੀ ਵਾਰਦਾਤ ਹੋਈ ਜੀ?
ਵਾਰਦਾਤ ਇਹ ਰਾਤ ਹੀ ਹੋਈ ਆ ਤੇ ਪਤਾ ਨਹੀਂ ਵੀ ਕਿਹੜਾ ਜਾਨਵਰ ਆਇਆ।
ਅੱਛਾ ਜੀ।
ਤੇ ਉੱਥੇ ਪੇਟੀ ਦੇ ਨਾਲ ਬੱਕਰੀ ਬੱਧੀ ਬਰਾਂਡੇ ਦੇ ਵਿੱਚ ਤੇ ਪੂਰੀ ਸਾਬਤ ਹੀ ਖਾ ਗਿਆ ਵਾ, ਖਾਲੀ ਉਹਦੀ ਸ਼ਰੀਰ ਨਿੱਕੀ ਜਿਹੀ ਬਚੀ ਆ ਤੇ ਇੱਕ ਖਰੋੜਾ ਬਚਿਆ ਨਿੱਕਾ ਜਿਹਾ।
ਬਾਕੀ ਸਾਰਾ ਖਾ ਗਿਆ?
ਬਾਕੀ ਸਾਰਾ ਖਾ ਗਿਆ, ਪਿੰਜਰ ਉਹਦਾ ਰਹਿ ਗਿਆ ਮਗਰਲਾ, ਰੀੜ੍ਹ ਦੀ ਹੱਡੀ ਜਿਹੜੀ ਉਹ ਥੋੜ੍ਹਾ ਥੋੜ੍ਹਾ ਮਾੜਾ ਮਾੜਾ, ਉਹ ਇਹਦੇ ਮਾਸ ਕੋਈ ਨਹੀਂ ਨਾਲ।
ਕੱਖ ਵੀ ਨਹੀਂ ਨਾਲ, ਕੋਈ ਵਾਲ ਬਾਹਰ ਨਹੀਂ, ਕੋਈ ਕੱਖ ਬਾਹਰ ਨਹੀਂ ਕੋਈ।
ਤੇ ਇਸ ਤੋਂ ਪਹਿਲੇ ਵੀ ਕੋਈ ਵਾਰਦਾਤ ਹੋਈ ਸੀ ਤੁਹਾਡੇ ਬੱਕਰੀ ਖਾਣ ਤੋਂ ਪਹਿਲੇ?
ਨਹੀਂ, ਹਾਂਜੀ, ਨਹੀਂ, ਇੱਥੇ ਨਹੀਂ ਕੋਈ, ਪਿੰਡ ਦੇ ਵਿੱਚ ਸਾਡੇ ਹੋਈ।
ਅੱਛਾ, ਪਿੰਡ 'ਚ ਹੋਈਆਂ ਪਹਿਲੇ ਵਾਰਦਾਤਾਂ।
ਪਹਿਲੋਂ ਅਸੀਂ ਗੁੱਜਰਾਂ ਦੀ ਕੱਟੀ ਖਾਧੀ ਤੇ ਗੁੱਜਰ ਭੱਜ ਗਏ ਇੱਥੋਂ।
ਅੱਛਾ ਜੀ। ਅੱਛਾ ਜੀ।
ਉਦੋਂ ਬਾਅਦ 'ਚ ਇੱਕ ਪੂਰਨ ਚੌਧਰੀ ਕਰਕੇ ਆ, ਉਹਦਾ ਵੱਛਾ ਖਾਧਾ।
ਠੀਕ ਹੈ ਜੀ।
ਉਦੋਂ ਬਾਅਦ 'ਚ ਇੱਕ ਝੋਟਾ ਖਾਧਾ, ਕੱਟਾ।
ਅੱਛਾ ਜੀ।
ਉਹ ਨਗਰ ਬੱਚੂ ਕਹਿੰਦਾ।
ਇਹ ਕਿੰਨੇ ਕੁ ਸਮੇਂ ਤੋਂ ਪਹਿਲੇ?
ਇਹ ਹੋਲੀਆਂ ਦਾ ਟਾਈਮ ਦੀ ਗੱਲ ਦੀ ਜੀ, ਹੋਲੀਆਂ ਦੀ।
ਅੱਛਾ ਜੀ। ਤੇ ਕੋਈ
ਮੁੜ ਕੇ ਲੱਭਾ ਸਾਨੂੰ ਕੋਈ ਨਹੀਂ, ਮਤਲਬ ਦੇਖਿਆ ਹੀ ਕੋਈ ਵੀ ਨਹੀਂ ਹੈਗਾ।
ਠੀਕ ਹੈ ਜੀ।
ਸਾਨੂੰ ਇਹ ਨਹੀਂ ਪਤਾ ਵੀ ਕਿਹੜਾ ਜਾਨਵਰ ਆ। ਰਾਤੀ ਜਿਹੜਾ ਪੈ ਗਿਆ, ਉਹ ਮੁੰਡੇ ਦੀ ਡਾਂਗ ਖਿੱਚ ਕੇ ਲੈ ਗਿਆ, ਮੁੰਡੇ ਦਾ ਮੋਢਾ ਤੋੜ ਗਿਆ।
ਜੀ। ਠੀਕ ਹੈ ਜੀ।
ਤੇ ਉਹ ਨਹੀਂ ਪਤਾ ਤੰਦੂਆ ਜਾਂ ਕੀ ਹੈ, ਮਹਾਰਾਜ ਜਾਣੇ, ਅਸੀਂ ਪਛਾਣਿਆ ਨਹੀਂ। ਰਾਤੀ ਵੀ ਸਾਰੀ ਰਾਤ ਟਾਰ ਜਾਂਦੇ। ਮੈਨੂੰ ਅੱਜ ਪੰਜਵਾਂ ਦਿਨ ਵਾ, ਮੈਂ ਰਾਤ ਸੌਂ ਕੇ ਨਹੀਂ ਵੇਖਿਆ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਹੈ ਸਰਕਾਰ ਕਰੀ ਇਹੋ ਹੀ ਆ ਵੀ ਕਿਤੇ ਬੱਚੇ ਬੁੱਚੇ ਨਾ ਖਾ ਲੈਣ। ਜੋ ਬੱਕਰੀ ਦਾ ਨੁਕਸਾਨ ਹੋਇਆ ਤਾਂ ਹੋਇਆ ਹੀ, ਉਹ ਤਾਂ ਪਤਾ ਹੀ ਤੁਹਾਨੂੰ ਜੇ 600 ਰੁਪਏ ਕਿਲੋ ਮੀਟ ਵਿਕਣ ਡਿਆ ਤੇ ਉਹ ਜੇ 20 ਕਿਲੋ ਹੋਊ ਤਾਂ ਕਿੰਨੇ ਦੀ ਉਹ ਤੁਹਾਨੂੰ ਪਤਾ ਹੀ ਹੈ।
ਜੀ। ਜੀ। ਜੀ।